ਹੈ, ਠੀਕ ਹੈ, ਕਿ ਕਸ਼ਮੀਰ ਨੂੰ ਜਿਹੜਾ ਹੈਗਾ ਆ ਦੁਨੀਆ ਦਾ ਸਵਰਗ ਕਿਹਾ ਜਾਂਦਾ, ਠੀਕ ਹੈ, ਜਿੱਥੇ ਸੁੰਦਰ ਵਾਦੀਆਂ, ਸੋਹਣੀ ਵਾਦੀਆਂ, ਆਪਣੇ ਤੋਂ ਲਗਭਗ 700-800 ਕਿਲੋਮੀਟਰ ਪਹਾੜਾਂ ਦੀ ਗੋਦ ਦੇ ਵਿੱਚ ਬਰਫ਼ਾਂ ਨਾਲ ਢਕਿਆ ਜਿਹੜਾ ਹੈਗਾ ਆ ਸ਼ਹਿਰ। ਉੱਥੇ ਦੇ ਜਦੋਂ ਉਹ ਬਹੁਤ ਸੋਹਣੀ ਜਗ੍ਹਾ ਸੀ। ਕਸ਼ਮੀਰੀ ਪੰਡਤ ਜਿਹੜੇ ਮੰਨੇ ਗਏ ਆ ਵੀ ਸਭ ਤੋਂ ਉੱਚ ਬ੍ਰਾਹਮਣ ਮੰਨੇ ਗਏ ਆ, ਵੀ ਜੇ ਆਪਾਂ, ਔਰੰਗਜ਼ੇਬ ਨੇ ਕਿਹਾ ਵੀ ਜੇ ਆਪਾਂ ਕਸ਼ਮੀਰੀ ਪੰਡਤਾਂ ਨੂੰ ਜਿਹੜਾ ਹੈਗਾ ਆ ਇਸਲਾਮ ਕਬੂਲ ਕਰਵਾ ਲਈਏ, ਮੁਸਲਮਾਨ ਬਣਾ ਲਈਏ, ਤਾਂ ਸਾਰੇ ਹਿੰਦੂ ਜਿਹੜੇ ਹੈਗੇ ਆ ਉਹ ਮੁਸਲਮਾਨ ਬਣ ਜਾਣਗੇ। ਠੀਕ ਹੈ। ਕਸ਼ਮੀਰ ਦੇ ਸੂਬੇ ਦਾ ਜਿਹੜਾ, ਜਿਹਨੂੰ ਆਪਾਂ ਅੱਜ ਕੱਲ੍ਹ ਗਵਰਨਰ ਕਹਿੰਦੇ ਹਾਂ, ਠੀਕ ਹੈ ਨਾ, ਇਫਤਿਖਾਰ ਖਾਨ ਨੂੰ ਹੁਕਮ ਦਿੱਤਾ ਕਿ ਜਿਵੇਂ ਵੀ ਹੋਵੇ ਉਹ ਪਹਿਲਾਂ ਕਸ਼ਮੀਰੀ ਪੰਡਤਾਂ ਨੂੰ ਜਿਹੜਾ ਹੈਗਾ ਆ ਮੁਸਲਮਾਨ ਬਣਾਓ। ਠੀਕ ਹੈ। ਫਿਰ ਕੀ ਸੀਗੇ, ਉਹਨਾਂ ਨੇ ਕੀਤਾ, ਉਹਨਾਂ ਨੂੰ ਜਿਹੜੇ ਹੈਗੇ ਆ ਕੀ ਕੀਤਾ, ਉਹਨਾਂ ਨੇ ਕਸ਼ਮੀਰੀ ਪੰਡਤਾਂ ਨੂੰ ਜਿਹੜਾ ਹੈਗਾ ਧਰਮ ਬਦਲਣ ਲਈ ਮਜਬੂਰ ਕਰਨਾ ਸ਼ੁਰੂ ਕਰ ਦਿੱਤਾ। ਠੀਕ ਹੈ। ਬਈ ਉਹਨੇ ਜਾ ਕੇ ਗਵਰਨਰ ਨੇ ਉਹਨਾਂ ਨੂੰ ਕਿਹਾ ਕਿ ਬਾਦਸ਼ਾਹ ਦਾ ਹੁਕਮ ਹੈ, ਮੁਸਲਮਾਨ ਬਣੋ, ਨਹੀਂ ਤਾਂ ਮਰਨ ਲਈ ਤਿਆਰ ਹੋ ਜਾਓ। ਠੀਕ ਹੈ। ਫੈਸਲਾ ਤੁਹਾਡਾ ਹੈ। ਪੰਡਤਾਂ ਨੇ ਉਹਨਾਂ ਨੂੰ ਬੇਨਤੀ ਕੀਤੀ ਕਿ ਸਾਨੂੰ ਜਿਹੜਾ ਆ 6 ਮਹੀਨੇ ਦਾ ਸਮਾਂ ਦਿਓ, ਅਸੀਂ ਸੋਚ ਵਿਚਾਰ ਕਰਦੇ ਹਾਂ। ਠੀਕ ਹੈ ਨਾ? ਇਹ 6 ਮਹੀਨੇ ਜਿਹੜਾ ਆ ਉਹਨਾਂ ਨੇ ਸੋਚ ਵਿਚਾਰ ਕਰਨੀ, ਉਹਨਾਂ ਨੂੰ ਇੱਕ ਜਿਹੜੀ ਉਮੀਦ ਜਾਗ ਪਈ। ਠੀਕ ਹੈ ਨਾ? ਉਹ ਸੋਚਣ ਲੱਗੇ, ਹੌਲੀ ਸੋਚਦੇ ਰਹੇ ਵੀ ਸਾਡਾ ਕੌਣ ਸਾਡੀ ਰੱਖਿਆ ਕਰੂਗਾ, ਸਾਡਾ ਰਾਖਾ ਕੌਣ ਹੋਊਗਾ। ਠੀਕ ਹੈ। ਤੇ ਉਹਨਾਂ ਵਿੱਚੋਂ ਇੱਕ ਆਵਾਜ਼ ਉੱਠੀ, ਸ੍ਰੀ ਗੁਰੂ ਤੇਗ ਬਹਾਦਰ। ਠੀਕ ਹੈ। ਤੇ ਜਿਹੜੇ ਕਿ ਗੁਰੂ ਨਾਨਕ ਦੇਵ ਜੀ ਦੀ ਨੌਵੀਂ ਜੋਤ ਨੇ, ਠੀਕ ਹੈ ਨਾ, ਉਹ ਇਸ ਜ਼ੁਲਮ ਦੇ ਖਿਲਾਫ ਲੜ ਸਕਦੇ। ਤੋ ਇਸੇ ਵਿਚਾਰ ਨਾਲ ਅਨੰਦਪੁਰ ਸਾਹਿਬ ਦੇ ਲਈ ਜਿਹੜਾ ਇੱਕ ਵੱਡਾ ਜੱਥਾ ਆਇਆ, ਜਿਹਦੇ ਆਗੂ ਪੰਡਤ ਕਿਰਪਾ ਨਾਰਾਇਣ ਜੀ ਦੱਤ ਬ੍ਰਾਹਮਣ ਸਨ, ਠੀਕ ਹੈ ਨਾ। ਤੇ ਉਹ ਵੱਡੇ ਛੇਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਵੀ ਗੁਰੂ ਪਰਿਵਾਰ ਦੇ ਨਾਲ ਉਹਨਾਂ ਕੋਲ ਦਰਸ਼ਨਾਂ ਲਈ ਪਹੁੰਚੇ ਸਨ। ਠੀਕ ਹੈ। ਜਦੋਂ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ ਤਾਂ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਦੇ ਅੱਗੇ ਆਪਣੀ ਜਿਹੜੀ ਆ ਇਹ ਦਰਦ ਭਰੀ ਫਰਿਆਦ ਰੱਖੀ, ਆਪਣਾ ਦੁੱਖ ਰੱਖਿਆ। ਠੀਕ ਹੈ। ਉਹਨਾਂ ਦੇ ਦੁੱਖ ਸੁਣ ਕੇ, ਜੋ ਉਹਨਾਂ ਦੇ ਉੱਤੇ ਹੁੰਦਾ ਜ਼ੁਲਮ ਸੁਣ ਕੇ, ਜਿਹੜੇ ਉੱਥੇ ਲੋਕ ਸੀਗੇ ਬੈਠੇ, ਉਹਨਾਂ ਦੇ ਲੋਕਾਂ ਦੇ ਅੱਖਾਂ 'ਚ ਹੰਝੂ ਆ ਗਏ। ਠੀਕ ਹੈ। ਤੇ ਗੁਰੂ ਜੀ ਡੂੰਘੀ ਸੋਚ ਵਿੱਚ ਪੈ ਗਏ। ਠੀਕ ਹੈ। ਉਸ ਸਮੇਂ ਬਾਲ ਗੋਬਿੰਦ ਰਾਏ, ਠੀਕ ਹੈ, ਜਿਹੜੇ ਗੋਬਿੰਦ ਰਾਏ ਬਚਪਨ 'ਚ ਛੋਟੇ ਬਾਲ ਗੋਬਿੰਦ ਰਾਏ ਸੀਗੇ, ਉਹ ਆਪਣੇ ਗੁਰੂ ਪਿਤਾ ਦੀ ਗੋਦ ਦੇ ਵਿੱਚ ਆ ਕੇ ਬੈਠ ਗਏ। ਜਿੱਦਾਂ ਤੁਸੀਂ ਆਪਣੇ ਡੈਡੀ ਦੀ ਗੋਦ ਵਿੱਚ ਬੈਠ ਜਾਂਦੇ ਨਾ, ਗੋਦੀ ਦੇ ਵਿੱਚ, ਗੋਦੀ ਵਿੱਚ ਆ ਕੇ ਬੈਠ ਗਏ। ਤੇ ਉਹਨਾਂ ਨੇ ਆਪਣੇ ਪਿਤਾ ਨੂੰ ਪੁੱਛਿਆ ਵੀ ਪਿਤਾ ਜੀ, ਵੀ ਤੁਸੀਂ ਇੰਨੇ ਚਿੰਤਤ ਕਿਉਂ ਆ, ਤੁਹਾਨੂੰ ਕਿਸ ਚੀਜ਼ ਦੀ ਚਿੰਤਾ ਹੈ?
ਫਿਰ ਗੁਰੂ ਜੀ ਨੇ ਉਹਨਾਂ ਨੂੰ ਮੰਦਰਾਂ ਦੇ ਢਹਿ ਜਾਣ ਦਾ, ਪੰਡਤਾਂ ਦੇ ਉੱਪਰ ਹੋਣ ਵਾਲੇ ਜਿਹੜੀ ਹੈਗੀ ਆ ਜ਼ੁਲਮ ਦੀ ਜਿਹੜੀ ਹੈਗੀ ਆ ਗੱਲ ਦੱਸੀ। ਤੇ ਉਹਨਾਂ ਨੇ ਕਿਹਾ ਵੀ ਇਸ ਸਮੇਂ ਇਸ ਸੰਕਟ ਤੋਂ ਬਚਾਉਣ ਲਈ, ਇਹਨਾਂ ਨੂੰ ਇਸ ਸੰਕਟ ਤੋਂ ਬਚਾਉਣ ਲਈ ਕਿਸੇ ਮਹਾਂਪੁਰਸ਼ ਦੇ ਸਿਰ ਦੀ ਲੋੜ ਹੈ। ਸਿਰ ਦੀ ਲੋੜ ਭਾਵ ਕਿਸੇ ਮਹਾਂਪੁਰਸ਼ ਨੂੰ ਕੁਰਬਾਨੀ ਦੇਣ ਦੀ ਲੋੜ ਹੈ। ਤਾਂ ਬਾਲ ਗੋਬਿੰਦ ਰਾਏ ਜੀ ਨੇ ਜਿਹੜਾ ਹੈਗਾ ਆ ਸਹਿਜ ਸੁਭਾਅ ਹੀ ਉਹਨਾਂ ਨੂੰ ਕਹਿ ਦਿੱਤਾ ਕਿ ਪਿਤਾ ਜੀ, ਵੀ ਤੁਹਾਡੇ ਤੋਂ ਮਹਾਂਪੁਰਸ਼ ਕੌਣ ਹੋ ਸਕਦਾ? ਤੁਹਾਡੇ ਤੋਂ ਵੱਡਾ ਮਹਾਂਪੁਰਸ਼ ਕੌਣ ਹੋ ਸਕਦਾ ਹੈ? ਇਹ ਜਿਹੜੇ ਗੁਰੂ ਜੀ ਦੇ ਅਘੋਰ ਬਚਨ ਸੀ, ਉਹਨਾਂ ਦੇ ਨਾਲ ਕੀ ਕੀਤਾ? ਉਹਨਾਂ ਦੇ ਗੁਰੂ ਤੇਗ ਬਹਾਦਰ ਜੀ ਦੇ ਮਨ ਦੇ ਵਿੱਚ ਇੱਕ ਦ੍ਰਿੜਤਾ ਆ ਗਈ। ਉਹਨਾਂ ਨੇ ਕਸ਼ਮੀਰੀ ਪੰਡਤਾਂ ਨੂੰ ਕਹਿ ਦਿੱਤਾ ਕਿ ਜਾਓ, ਆਪਣੇ ਜਾ ਕੇ ਉਹਨਾਂ ਨੂੰ ਕਹਿ ਦਿਓ, ਔਰੰਗਜ਼ੇਬ ਨੂੰ ਕਹਿ ਦਿਓ ਕਿ ਜੇ ਉਹ ਗੁਰੂ ਤੇਗ ਬਹਾਦਰ ਜੀ ਨੂੰ ਮੁਸਲਮਾਨ ਬਣਾ ਲੈਣਗੇ, ਉਹ ਮੁਸਲਮਾਨ ਬਣ ਜਾਣਗੇ, ਤਾਂ ਅਸੀਂ ਸਾਰੇ ਵੀ ਮੁਸਲਮਾਨ ਬਣ ਜਾਵਾਂਗੇ। ਠੀਕ ਹੈ ਨਾ? ਇਸ ਲਈ ਉਹਨਾਂ ਨੇ ਇਸ ਜ਼ੁਲਮ ਦੇ ਖਿਲਾਫ ਜਿਹੜਾ ਹੈ ਆਪਣੇ ਆਪ ਨੂੰ ਅਸੂਲਾਂ ਲਈ ਜਿਹੜਾ ਹੈ ਕੁਰਬਾਨੀ ਦੇਣ ਲਈ ਤਿਆਰ ਕਰ ਲਿਆ। ਇਹ ਜਿਹੜਾ ਹੈਗਾ ਆ, ਜਿਹੜਾ ਗੁਰੂ ਜੀ ਨੇ ਸਮਝ ਗਿਆ ਕਿ ਇਹ ਸਿਰਫ ਮੁਸਲਮਾਨਾਂ, ਸੌਰੀ, ਹਿੰਦੂਆਂ ਦੀ, ਜਿਹੜੀ ਕਸ਼ਮੀਰੀ ਪੰਡਤਾਂ ਦਾ ਮਾਮਲਾ ਨਹੀਂ, ਇਹ ਪੂਰੇ ਹਿੰਦੂਆਂ ਤੇ ਹੋਣ ਵਾਲੇ ਜੁਰਮਾਂ ਤੋਂ ਉਹਨਾਂ ਨੂੰ ਆਜ਼ਾਦ ਕਰਾਉਣ ਦਾ ਮਸਲਾ ਹੈ। ਠੀਕ ਹੈ? ਤੇ ਉਹਨਾਂ ਨੇ ਜਿਹੜਾ ਕਹਿਤਾ, ਭੈ ਕਾਹੂ ਦੇਤ ਨਹੀਂ, ਨਾਹੀ ਭੈ ਮਾਨਤ ਆਨ, ਵੀ ਨਾ ਕਿਸੇ ਤੋਂ ਡਰੋ ਤੇ ਨਾ ਕਿਸੇ ਨੂੰ ਡਰਾਓ। ਇਸ ਘਟਨਾ ਤੋਂ 6 ਮਹੀਨੇ ਬਾਅਦ ਉਹਨਾਂ ਨੇ ਸ੍ਰੀ ਗੁਰੂ ਗੋਬਿੰਦ ਰਾਏ ਜੀ ਨੂੰ, ਬਾਲ ਗੋਬਿੰਦ ਜੀ ਨੂੰ ਆਪਣੀ ਗੱਦੀ ਦੀ ਰਸਮ, ਗੁਰਿਆਈ ਦੀ ਰਸਮ ਪੂਰੀ ਕੀਤੀ। ਆਪ ਪੰਡਤਾਂ ਦੀ ਪੁਕਾਰ ਲਈ ਜਿਹੜੇ ਹੈਗੇ ਆ, ਉਹ ਸ਼ਹਾਦਤ ਦੇਣ ਦਾ ਫੈਸਲਾ ਕੀਤਾ, ਜਿਸ ਦੇ ਲਈ ਹੋਰ ਕੋਈ ਵੀ ਮਿਸਾਲ ਜਿਹੜੀ ਹੈਗੀ ਆ ਸ੍ਰਿਸ਼ਟੀ ਦੇ ਵਿੱਚ ਨਹੀਂ ਮਿਲਦੀ। ਜਿਹੜੇ ਹਿੰਦੂ ਧਰਮ ਦੀ ਰੱਖਿਆ ਦੇ ਲਈ ਗੁਰੂ ਤੇਗ ਬਹਾਦਰ ਜੀ ਨੇ ਕੁਰਬਾਨੀ ਕੀਤੀ ਸੀ, ਇਸੇ ਕਰਕੇ ਉਹਨਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ। ਅੱਜ ਦਾ ਆਪਣਾ ਇਹ ਸਿਰਲੇਖ ਸੀ, ਕਸ਼ਮੀਰੀ ਪੰਡਤਾਂ ਦਾ ਅਨੰਦਪੁਰ ਆਉਣਾ, ਬਾਂਹਿ ਜਿਨਾਂ ਦੀ ਪਕੜੀਏ ਸਿਰ ਦੀਜੈ ਬਾਂਹ ਨਾ ਛੋੜੀਏ। ਬਾਂਹਿ ਜਿਨਾਂ ਦੀ ਪਕੜੀਏ ਸਿਰ ਦੀਜੈ ਬਾਂਹ ਨਾ ਛੋੜੀਏ, ਕਿ ਗੁਰੂ ਜਿਹਦੀ ਬਾਂਹ ਫੜ ਲੈਂਦਾ, ਜਿਹਨੂੰ ਸਹਾਰਾ ਦਿੰਦਾ ਆ, ਉਹਨੂੰ ਅੱਧ ਵਿਚਕਾਰ ਨਹੀਂ ਛੱਡਦਾ। ਠੀਕ ਹੈ।